ਮਨੁੱਖ ਤੇ ਵਿਅਕਤੀ 'ਚ ਬੜਾ ਫਰਕ ਹੁੰਦਾ ਹੈ।
ਠੀਕ ਹੈ।
ਹੁਣ ਅਸੀਂ ਮਨੁੱਖ ਨਹੀਂ ਰਹੇ, ਹੁਣ ਲਗਭਗ ਅਸੀਂ ਵਿਅਕਤੀ ਬਣ ਚੁੱਕੇ ਹਾਂ।
ਹੂੰ। ਠੀਕ ਹੈ।
ਜਿਹੜਾ ਵਿਅਕਤੀ ਹੈ, ਉਹ ਵਿਅਕਤੀਗਤ ਹਿੱਤਾਂ ਲਈ ਜਿਉਂਦਾ ਹੈ, ਉਹਦੇ ਆਪਣੇ ਹਿੱਤ ਹੈ, ਉਹ ਸਾਰਾ ਦਿਨ ਨਿੱਜ ਬਾਰੇ ਸੋਚਦਾ ਹੈ।
ਹੂੰ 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 ਹੂੰ।
ਤੇ ਜਿਹੜਾ ਮਨੁੱਖ ਹੈ, ਉਹ ਮਨੁੱਖੀ ਹਿੱਤਾਂ ਬਾਰੇ ਸੋਚਦਾ ਹੈ।
ਹੂੰ। ਜੀ।
ਉਹਦੇ ਵਾਸਤੇ ਪਰਿਵਾਰ ਦੀ ਵੀ ਅਹਿਮੀਅਤ ਹੈ, ਉਹਦੇ ਵਾਸਤੇ ਸਮਾਜ ਦੀ ਵੀ ਅਹਿਮੀਅਤ ਹੈ, ਉਹਦੇ ਵਾਸਤੇ ਦੇਸ਼ ਦੀ ਵੀ ਅਹਿਮੀਅਤ ਹੈ, ਉਹਦੇ ਵਾਸਤੇ ਕੁੱਲ ਦੁਨੀਆ ਦੀ ਅਹਿਮੀਅਤ ਹੈ।
ਹੂੰ। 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 ਹੂੰ।
ਪਰ ਜਿਹੜਾ ਵਿਅਕਤੀ ਹੈ, ਉਹਨੇ ਆਪਣੇ ਨਿੱਜ ਬਾਰੇ ਸੋਚਣਾ ਹੈ।
ਹੂੰ। ਹੂੰ।
ਸੋ ਅਸੀਂ ਹੁਣ ਜਿਹੜੇ ਵਿਅਕਤੀਵਾਦੀ ਯੁੱਗ 'ਚ ਜਿਉ ਰਹੇ ਹਾਂ, ਇਸ ਕਰਕੇ ਜਿਹੜਾ ਇਹ ਪੀੜ੍ਹੀ ਪਾੜਾ ਸਾਨੂੰ ਵੱਧ ਨੁਕਸਾਨ ਪਹੁੰਚਾ ਰਿਹਾ ਹੈ।
ਹੂੰ ਹੂੰ। ਹੂੰ। ਹੂੰ।
ਅਸੀਂ ਦੂਜਿਆਂ ਬਾਰੇ ਸੋਚਣਾ ਹੀ ਭੁੱਲ ਗਏ।
ਠੀਕ ਹੈ।
ਹਰ ਟਾਈਮ ਤੇ ਆਪਣੇ ਬਾਰੇ ਸੋਚਣਾ। ਤੇ ਖਾਸ ਤੌਰ ਤੇ ਮੈਨੂੰ ਲੱਗਦਾ ਹੈ ਕਿ ਜਦੋਂ ਦੇ ਅਸੀਂ ਆ ਜਿਹੜਾ ਨੈੱਟ ਦਾ ਯੁੱਗ ਆਇਆ ਨਾ, ਇਹਨੇ ਤਾਂ ਸਾਡੇ ਪਰਿਵਾਰ ਨਾਂ ਦੀ ਸੰਸਥਾ ਲਗਭਗ ਖਤਮ ਹੋਣ ਦੇ ਕਿਨਾਰੇ ਪਹੁੰਚਾਤੀ।
ਹੂੰ ਹੂੰ। ਹੂੰ। ਹੂੰ।